ਭਗਤਪੁਰਾ ਮੌੜ। ਹੜ੍ਹ ਪੀੜਤਾਂ ਲਈ ਸੇਵਾ। ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ ਦੇ ਨੌਜਵਾਨਾਂ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਦਿਨ ਸ਼ੁੱਕਰਵਾਰ 29 ਅਗਸਤ ਨੂੰ ਭਗਤਪੁਰਾ ਮੌੜ ਤੋਂ ਟਰੈਕਟਰਾਂ ਰਾਹੀਂ ਨੌਜਵਾਨਾਂ ਦਾ ਕਾਫਲਾ ਫਾਜ਼ਿਲਕਾ ਹੜ੍ਹ ਪੀੜਤਾਂ ਲਈ ਰਵਾਨਾ ਹੋ ਰਿਹਾ ਹੈ। ਤਪਾ ਦੇ ਪੈਟਰੋਲ ਪੰਪ ਤੇ ਤੇਲ ਪਵਾ ਕੇ ਟਰੈਕਟਰਾਂ ਦੇ ਵਿੱਚ ਜੈਕਾਰੇ ਲਾ ਕੇ ਇਹ ਨੌਜਵਾਨ ਫਾਜ਼ਿਲਕਾ ਹੜ੍ਹ ਪੀੜਤਾਂ ਲਈ ਰਵਾਨਾ ਹੋਣਗੇ ਤੇ ਉਹਨਾਂ ਨੂੰ ਰਾਸ਼ਨ ਸਮੱਗਰੀ ਮੁਹੱਈਆ ਕਰਵਾਉਣਗੇ। ਬਹੁਤ ਹੀ ਵੱਡਾ ਉਪਰਾਲਾ ਹੈ। ਅਸੀਂ ਵੀ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਵੀ ਹੜ੍ਹ ਪੀੜਤਾਂ ਨਾਲ ਲੋਕ ਪ੍ਰਭਾਵਿਤ ਹੋਏ ਨੇ, ਉਹਨਾਂ ਲਈ ਜੋ ਵੀ ਰੀਧਾ ਸੀਧਾ ਕੁਝ ਵੀ ਬਣਦਾ ਹੈ, ਉਹ ਉਹਨਾਂ ਲਈ ਮੁਹੱਈਆ ਕਰਵਾਇਆ ਜਾਵੇ, ਤਾਂ ਜੋ ਆਪਾਂ ਵੀ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋ ਸਕੀਏ, ਕਿਉਂਕਿ ਮੀਂਹ ਕਾਰਨ ਹੜ੍ਹਾਂ ਨੇ ਬਹੁਤ ਹੀ ਵੱਡੀ ਮਾਰ ਕੀਤੀ ਹੈ। ਘਰਾਂ ਦਾ, ਪਸ਼ੂਆਂ ਦਾ, ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ। ਆਹ ਤੁਹਾਨੂੰ ਦਿਖਾ ਰਹੇ ਆ ਅਸੀਂ ਰੀਧਾ ਸੀਧਾ ਜੋ ਰਾਸ਼ਨ ਸਮੱਗਰੀ ਹੈ, ਨੌਜਵਾਨਾਂ ਵੱਲੋਂ ਲੈ ਕੇ ਜਾ ਰਹੇ ਨੇ ਫਾਜ਼ਿਲਕਾ। ਬਰਨਾਲਾ ਜ਼ਿਲ੍ਹਾ ਦੇ ਪਿੰਡ ਭਗਤਪੁਰਾ ਮੌੜ ਤੋਂ ਨੌਜਵਾਨ ਵੱਡੀ ਗਿਣਤੀ ਵਿੱਚ ਹੜ੍ਹ ਪੀੜਤਾਂ ਲਈ ਰਾਸ਼ਨ ਸਮੱਗਰੀ ਲੈ ਕੇ ਜਾ ਰਹੇ ਨੇ। ਤਪਾ ਵਿਖੇ ਉਹਨਾਂ ਨਾਲ ਗੱਲਬਾਤ ਵੀ ਕੀਤੀ। ਉਹਨਾਂ ਦਾ ਕਹਿਣਾ ਕਿ ਹੜ੍ਹ ਪੀੜਤਾਂ ਲਈ ਪਿੰਡ ਭਗਤਪੁਰਾ ਮੌੜ ਤੋਂ ਰਾਸ਼ਨ ਸਮੱਗਰੀ, ਅਚਾਰ ਪਸ਼ੂਆਂ ਲਈ ਅਤੇ ਹੋਰ ਵੀ ਜੋ ਲੋੜਵੰਦ ਸਮੱਗਰੀ ਹੈ, ਉਹਨਾਂ ਲਈ ਟਰੈਕਟਰਾਂ ਰਾਹੀਂ ਲਿਜਾਈ ਜਾ ਰਹੀ ਹੈ। ਅਸੀਂ ਬਹੁਤ ਹੀ ਇਹਨਾਂ ਦੀ ਸ਼ਲਾਘਾ ਕਰਦੇ ਹਾਂ ਨੌਜਵਾਨਾਂ ਦੀ, ਜਿਨ੍ਹਾਂ ਨੇ ਉੱਦਮ ਕਰਕੇ ਹੜ੍ਹ ਪੀੜਤਾਂ ਲਈ ਸੋਚਿਆ। ਅਸੀਂ ਹੋਰ ਨੌਜਵਾਨਾਂ ਤੇ ਪਿੰਡ ਦੀਆਂ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਹੜ੍ਹ ਪੀੜਤਾਂ ਲਈ ਸਹਾਇਤਾ ਕਰਨ ਲਈ ਅੱਗੇ ਆਓ, ਤਾਂ ਜੋ ਉਹਨਾਂ ਦੀ ਮਦਦ ਹੋ ਸਕੇ। ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ ਦੇ ਨੌਜਵਾਨ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਇਹ ਟਰੈਕਟਰ ਹੈ ਜੋ ਰਾਸ਼ਨ ਸਮੱਗਰੀ ਅਤੇ ਪਸ਼ੂਆਂ ਲਈ ਅਚਾਰ, ਪੀਣ ਵਾਲਾ ਪਾਣੀ ਅਤੇ ਹੋਰ ਰਾਸ਼ਨ ਸਮੱਗਰੀ ਫਾਜ਼ਿਲਕਾ ਹੜ੍ਹ ਪੀੜਤਾਂ ਲਈ ਲੈ ਕੇ ਜਾ ਰਹੇ ਨੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹਨਾਂ ਨੂੰ ਹਿੰਮਤ ਦੇਵੇ, ਹੌਸਲਾ ਦੇਵੇ, ਤਾਂ ਜੋ ਹੜ੍ਹ ਪੀੜਤਾਂ ਦੀ ਮਦਦ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਪਿੰਡ ਭਗਤਪੁਰਾ, ਡਿਸਟ੍ਰਿਕਟ ਬਰਨਾਲਾ ਤੋਂ ਫਾਜ਼ਿਲਕਾ ਵਿਖੇ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ ਜਾ ਰਹੀ ਹੈ, ਪਸ਼ੂਆਂ ਲਈ ਆਚਾਰ ਦੀਆਂ ਟਰਾਲੀਆਂ ਲੈ ਕੇ ਜਾ ਰਹੀਆਂ ਹਨ। ਸੋ ਭਾਈ, ਸਭ ਨੂੰ ਬੇਨਤੀ ਹੈ, ਵੱਧ ਤੋਂ ਵੱਧ ਰਾਸ਼ਨ ਹੋਰ ਪਸ਼ੂਆਂ ਦਾ ਚਾਰਾ ਪਹੁੰਚਾਉਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਹਰਦੀਪ ਸਿੰਘ ਨਿੱਕਾ ਜੀ।
ਹਾਂਜੀ।
ਪਿੰਡ ਭਗਤਪੁਰਾ ਮੌੜ। ਸਾਡੇ ਦੋ ਨਗਰਾਂ ਦੇ ਨੌਜਵਾਨ ਵੀਰਾਂ ਨੇ ਰਾਸ਼ਨ ਇਕੱਠਾ ਕਰਿਆ ਜੀ, ਪਸ਼ੂਆਂ ਲਈ ਚਾਰਾ ਇਕੱਠਾ ਕਰਿਆ। ਫਾਜ਼ਿਲਕਾ ਸਾਈਡ ਜੋ ਹੜ੍ਹ ਪੀੜਤ ਪਾਣੀ ਦੀ ਮਾਰ ਆਈ ਆ, ਉਧਰ ਜਾਣ ਦੀ ਖਾਤਰ ਅੱਜ ਅਸੀਂ ਆਪਦੇ ਭਾਈਆਂ ਨਾਲ ਖੜਦੇ ਹਾਂ ਜਾ ਕੇ, ਜਿਨ੍ਹਾਂ ਦੇ ਵਿਚਾਰਿਆਂ ਤੇ ਪਸ਼ੂਆਂ ਦਾ ਲਈ ਚਾਰਾ ਨਹੀਂ ਹੈਗਾ, ਰਾਸ਼ਨ ਦੀ ਸੇਵਾ ਲੈ ਕੇ ਚੱਲੇ ਹਾਂ ਅਸੀਂ। ਅਸੀਂ ਬੇਨਤੀ ਕਰਦੇ ਹਾਂ, ਹਰੇਕ ਪਿੰਡ ਚੋਂ ਨੌਜਵਾਨ ਵੀਰ ਉੱਠੋ ਤੇ ਵੱਧ ਤੋਂ ਵੱਧ ਆਪਣੇ ਭਾਈਆਂ ਨਾਲ ਖੜੋ ਤੇ ਰਾਸ਼ਨ ਤੇ ਪਸ਼ੂਆਂ ਲਈ ਚਾਰਾ ਲੈ ਕੇ ਜਾਓ ਤੇ ਪਾਣੀ ਦੀਆਂ ਬੋਤਲਾਂ ਲੈ ਕੇ ਜਾਓ। ਬਹੁਤ ਬਹੁਤ ਧੰਨਵਾਦ।